ਰੋਡ ਹੈ ਜਿਹੜਾ ਬਿਲਕੁਲ ਬਲੌਕ ਹੋ ਚੁੱਕਿਆ, ਕਿਉਂਕਿ ਪਰਲੇ ਪਾਸੇ Counting ਰੂਮ ਹੈ, Counting ਹੋ ਰਹੀ ਹੈ ਕਾਲਜ ਦੇ ਵਿੱਚ, ਤੇ ਇਧਰੋਂ ਭਾਈ ਅੰਮ੍ਰਿ**ਤਪਾਲ ਸਿੰਘ ਦੇ ਸਮਰਥਕ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਤਾਂ ਇੱਧਰ ਦੇਖ ਸਕਦੇ ਹੋ ਦੂਰ ਦੂਰ ਤੱਕ ਜਿੱਥੇ ਵੀ ਮੈਂ ਕਹੂੰਗਾ ਦਿਖਾ ਦਿਓ, ਗੱਡੀਆਂ ਹੀ ਗੱਡੀਆਂ ਦੇਖੋਗੇ, ਕਾਰਾਂ ਹੀ ਕਾਰਾਂ ਦੇਖੋਗੇ।
ਇਸ ਰੋਡ ਥਾਣੀ ਕੋਈ ਗੱਡੀ ਨਹੀਂ ਲੰਘ ਰਹੀ ਦੂਜੇ ਬੋਰਡ ਵਾਲੀ, ਕਿਸੇ ਵਾਲੇ ਵੀ, ਕੋਈ ਕਾਂਗਰਸ ਦੇ ਬੋਰਡ ਵਾਲੀ ਨਹੀਂ ਗੱਡੀ ਸਵੇਰ ਦੀ ਵੇਖੀ ਰੋਡ ਤੋਂ ਲੰਘਦੀ, ਕੋਈ ਅਕਾਲੀ ਨਹੀਂ, ਕੋਈ ਆਪ ਨਹੀਂ, ਬਸ ਜਿੱਥੇ ਆ ਖਾਲਸੇ ਦਾ ਪਹਿਰਾ ਛਾਇਆ ਹੈ।
ਮਾਝੇ ਵਾਲੇ ਕਹਿੰਦੇ ਕਿ ਭੈੜੇ ਆ, ਕਿ ਜਿਹੜੇ ਕੰਮ ਨੂੰ ਹੱਥ ਪਾ ਲੈਣ ਉਹ ਮੁੜ ਕੇ ਸਿਰਾ ਹੀ ਕਰਾਉਂਦੇ ਆ, ਤੇ ਮਾਝੇ ਵਾਲਿਆਂ ਨੇ ਅੱਜ ਇੱਧਰ ਵੀ ਸਿਰਾ ਹੀ ਕਰਾਤਾ ਵਾ।
ਉਹਨਾਂ ਨੇ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਘਰੋਂ ਬੀਬੀ ਨੂੰ ਹਰਾਇਆ ਸੀ, ਪਰ ਉਹ ਜਿਹੜਾ ਲਾਮਾ ਸੀ ਇਹ ਪੰਥ ਨੇ ਲਾਤਾ।
ਲਾਮਾ ਉਤਰ ਗਿਆ ਫਿਰ ਬੀਬੀ ਖਾਲੜਾ ਵਾਲਾ ਜਿਹੜਾ ਕਲੰਕ ਕਿਹਾ ਜਾ ਰਿਹਾ।
ਚੰਗੀ ਤਰ੍ਹਾਂ ਕੁੰਡੇ 'ਚ ਰਗੜ ਕੇ ਲਾਇਆ।
ਮਾਝੇ ਵਾਲਿਆਂ ਨੇ ਅੱਜ ਮੱਥੇ ਤੋਂ ਕਲੰਕ ਲਾਤਾ, ਜਿੱਦਾਂ ਗੁਰੂ ਗੋਬਿੰਦ ਸਿੰਘ ਦੇ ਟਾਈਮ ਮਹਾਂ ਸਿੰਘ ਨੇ ਬਦਾਵਾ ਪਾਟਾ ਸੀ ਦੁਬਾਰਾ, ਅੱਜ ਮਾਝੇ ਵਾਲਿਆਂ ਨੇ ਫਿਰ ਦੁਬਾਰਾ ਆਪਣਾ ਬਦਾਵਾ ਪੜਾਇਆ। ਆ ਬੀਬੀ ਖਾਲੜਾ ਵਾਰੀ ਵੀ ਜਿਹੜੀ ਸਾਡੇ ਕੋਲ ਗਲਤੀ ਹੋਈ ਨਾ, ਆਜ਼ਾਦ ਖੜੀ ਹੁੰਦੀ ਬੀਬੀ ਖਾਲੜਾ ਦੇ ਹੋ ਸਕਦਾ ਅਸੀਂ ਜਿਤਾ ਸਕਦੇ, ਉਹ ਧਿਰ ਵੱਲੋਂ ਖੜੀ ਹੋ ਗਈ, ਜਿਹਦੇ ਕਰਕੇ ਬੀਬੀ ਖਾਲੜਾ ਹਾਰੀ, ਜੋ ਸਾਡੇ ਮੱਥੇ ਤੇ ਕਲੰਕ ਲੱਗ ਗਿਆ। ਤੇ ਹੁਣ ਖਾਲਸੇ ਪੰਥ ਦੀ ਚੜ੍ਹਦੀ ਕਲਾ, ਹੁਣ ਅੱਜ ਤੋਂ ਗਾਂਹ ਖਾਲਸੇ ਦਾ ਰਾਜ ਇਸ ਧਰਤੀ ਤੇ ਸ਼ੁਰੂ ਹੋ ਗਿਆ।
ਵਿਰਸਾ ਆ ਚਾਰ ਜੂਨ ਉੱਨੀ ਸੌ ਚੁਰਾਸੀ, ਚਾਲੀ ਸਾਲ ਪਹਿਲਾਂ ਵੀ ਬਾਹਾਂ ਖੜੀਆਂ ਕਰਕੇ ਬਾਹਰ ਆਇਆ ਇਹ, ਤੇ ਆ ਚਾਲੀ ਸਾਲਾਂ ਬਾਅਦ ਫੇਰ ਵਿਰਸੇ ਨੇ ਇਤਿਹਾਸ ਦੁਹਰਾਇਆ, ਫੇਰ ਬਾਹਾਂ ਖੜੀਆਂ ਕਰਕੇ ਤੇ ਇੱਥੋਂ ਖਡੂਰ ਸਾਹਿਬ ਤੋਂ ਨਿਕਲ ਗਿਆ ਵਾ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਰਾਜਵੀਰ ਸਿੰਘ। ਤਾਂ ਖਡੂਰ ਸਾਹਿਬ ਜੋ ਸਭ ਤੋਂ ਚਰਚਿਤ ਸੀਟ ਸੀਗੀ, ਤਾਂ ਖਡੂਰ ਸਾਹਿਬ ਨੇ ਮਾਹੌਲ ਗਰਮ ਕਰ ਦਿੱਤਾ। ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਭਾਈ ਅੰਮ੍ਰਿ**ਤਪਾਲ ਸਿੰਘ ਨੂੰ ਵੋਟਾਂ ਨੇ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਪਾਈਆਂ ਨੇ, ਤਕਰੀਬਨ ਪੌਣੇ ਦੋ ਲੱਖ ਲੀਡ ਤੇ ਭਾਈ ਅੰਮ੍ਰਿ**ਤਪਾਲ ਸਿੰਘ ਜਿੱਤ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਤਰਨਤਾਰਨ ਰੋਡ ਦੀਆਂ, ਜਿੱਥੇ ਵੋਟਾਂ ਦੀ Counting ਹੋ ਰਹੀ ਆ, ਵੋਟਾਂ ਦੀ Counting ਹੋ ਰਹੀ ਹੈ। ਤੇ Counting ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਰੋਡ ਆ ਜਿਹੜਾ ਨੈਸ਼ਨਲ ਹਾਈਵੇ ਆ, ਇਹ ਜਾਮ ਕੀਤਾ ਹੋਇਆ ਇੱਧਰਲੇ ਪਾਸੇ, ਕਿਉਂਕਿ ਉੱਧਰਲੇ ਪਾਸੇ Counting ਹੋ ਰਹੀ ਆ ਪ੍ਰਸ਼ਾਸਨ ਵੱਲੋਂ। ਤਾਂ ਪਰਲੇ ਪਾਸੇ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਭਾਈ ਅੰਮ੍ਰਿ**ਤਪਾਲ ਸਿੰਘ ਦੇ ਸਮਰਥਕ ਨੇ ਜਿਹੜੇ ਉਹ ਪਹੁੰਚੇ ਹੋਏ ਨੇ। ਤਾਂ ਇੱਧਰ ਦੇਖ ਸਕਦੇ ਹੋ ਦੂਰ ਦੂਰ ਤੱਕ ਜਿੱਥੇ ਵੀ ਮੈਂ ਕਹੂੰਗਾ ਦਿਖਾ ਦਿਓ, ਗੱਡੀਆਂ ਹੀ ਗੱਡੀਆਂ ਦੇਖੋਗੇ, ਕਾਰਾਂ ਹੀ ਕਾਰਾਂ ਦੇਖੋਗੇ। ਝੰਡੇ ਨੇ ਜਿਹੜੇ ਗੱਡੀਆਂ ਦੇ ਉੱਪਰ, ਟਰੈਕਟਰਾਂ ਦੇ ਉੱਪਰ ਭਾਈ ਅੰਮ੍ਰਿ**ਤਪਾਲ ਸਿੰਘ ਦੇ ਲਾਏ ਹੋਏ ਨੇ, ਮਾਈਕ ਦੇ ਲਾਏ ਹੋਏ ਨੇ। ਤਾਂ ਅੱਜ ਐਮਪੀ ਚੁਣਿਆ ਜਾਣਾ ਤੇ ਐਮਪੀ ਭਾਈ ਅੰਮ੍ਰਿ**ਤਪਾਲ ਸਿੰਘ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੋਟਾਂ ਪਾਈਆਂ ਨੇ। ਲੀਡ ਬਹੁਤ ਵੱਡੀ ਆ ਬਾਈ ਜੀ, ਪੌਣੇ ਦੋ ਲੱਖ ਦੀ ਲੀਡ ਹੋ ਚੁੱਕੀ ਆ ਭਾਈ ਅੰਮ੍ਰਿ**ਤਪਾਲ ਸਿੰਘ ਦੀ। ਕੀ ਲੱਗ ਰਿਹਾ, ਤੁਸੀਂ ਸਪੋਰਟ ਦੇ ਵਿੱਚ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਾਈ ਫਤਿਹ। ਭਾਈ ਅੰਮ੍ਰਿ**ਤਪਾਲ ਸਿੰਘ ਜੀ ਦੀ ਸਪੋਰਟ ਦੇ ਵਿੱਚ ਜਿਹੜੇ ਆ ਨਾ, ਉਹ ਅਕਾਲੀ ਵੀ ਹੈ, ਕਾਂਗਰਸੀ ਵੀ ਹੈ ਤੇ ਆਪ ਵਾਲੇ ਵੀ ਆ। ਜਿਹੜੇ ਉਹਨਾਂ ਦੇ ਮੋਢੇ ਤੇ ਮੋਢਾ ਹੱਥ ਰੱਖਦੇ ਸੀ ਨਾ, ਉਹ ਆਂਦੇ ਵੀਰ ਸਾਡੀ ਅਸੀਂ ਇਹੋ ਜਿਹੀ ਦੇ ਸਾਡੇ ਮੂੰਹ 'ਚ ਨਾ ਕੋਹੜ ਕਿਰਲੀਏ ਜਿਹੜੇ ਫਸੇ ਆ, ਵੋਟ ਤਾਂ ਅਸੀਂ ਭਾਈ ਅੰਮ੍ਰਿ**ਤਪਾਲ ਸਿੰਘ ਨੂੰ ਪਾਉਣੀ ਆ, ਪਰ ਦਿਖਾਵਾ ਉਹਨਾਂ ਵਾਸਤੇ ਕਰਨਾ, ਉਹਨਾਂ ਦੀਆਂ ਮਜਬੂਰੀਆਂ, ਪਰ ਉਹਨਾਂ ਦੀ ਮਜਬੂਰੀ ਦਾ ਵੀ ਤੁਹਾਨੂੰ।
ਤਾਂ ਜਿਵੇਂ ਤਾਂ ਜਿਵੇਂ ਵਿਰੋਧੀ ਕਹਿੰਦੇ ਸੀ, ਕਹਿੰਦੇ ਸੋਸ਼ਲ ਮੀਡੀਆ ਤੇ ਹੀ ਵਾਈਬ ਚੱਲ ਰਹੀ ਆ, ਵੇਵ ਚੱਲ ਰਹੀ ਆ ਅੰਮ੍ਰਿ**ਤਪਾਲ ਸਿੰਘ ਦੀ, ਤਾਂ ਇਹ ਲੋਕਾਂ ਨੇ ਵੋਟਾਂ ਪਾਈਆਂ ਨੇ ਫਿਰ।
ਨਹੀਂ ਵੀਰੇ, ਸੋਸ਼ਲ ਮੀਡੀਆ ਝੂਠ ਨਹੀਂਗਾ। ਸੋਸ਼ਲ ਮੀਡੀਆ ਤੇ ਤੁਹਾਡੀ ਜਿੱਤ ਦੇ ਡੰਕੇ ਵੱਜਣ ਦੇ ਆ ਨਾ। ਕਰੀਬ ਇੱਕ ਲੱਖ ਬਾਹਠ ਹਜ਼ਾਰ ਦੀ ਜਿਹੜੀ ਲੀਡ ਹੈ ਉਹ ਕਿੱਥੋਂ ਆ ਗਈ ਆ? ਉਹ ਸੋਸ਼ਲ ਮੀਡੀਆ ਦੱਸ ਰਿਹਾ। ਬਾਕੀ ਤੇ ਕਹਿਣ ਦਾ ਮਕਸਦ ਆਪਣੇ ਆਪ ਨੂੰ ਸ਼ੇਰ ਹਰ ਕੋਈ ਦੱਸਦਾ ਹੈ। ਜਿਵੇਂ ਵਿਰਸਾ ਸਿੰਘ ਵਲਟੋਹਾ ਹੈ, ਸਾਡੇ ਖਾਸ ਹਲਕੇ ਦੇ ਨੇ, ਪਰ ਉਹ ਕਹਿ ਰਹੇ ਸੀ ਕਿ ਪੰਜਾਹ ਹਜ਼ਾਰ ਵੋਟ ਪਊਗੀ ਇਹਨਾਂ ਨੂੰ। ਲਾਲਜੀਤ ਸਿੰਘ ਭੁੱਲਰ ਕਹਿ ਰਹੇ ਸੀ ਪੰਜਾਹ ਹਜ਼ਾਰ ਵੋਟ ਪਊਗੀ। ਇਹ ਇਹਨਾਂ ਦਾ ਕੁਝ ਨਹੀਂ ਬਣਨਾ।
ਤਾਂ ਜਿਹੜੇ ਤੰਜ ਕੱਸਦੇ ਸੀ, ਮੈਨੂੰ ਲੱਗਦਾ ਉਹਨਾਂ ਦੀਆਂ ਗੱਡੀਆਂ ਨਹੀਂ ਇੱਥੇ ਖੜੀਆਂ, ਸਾਰੀਆਂ ਗੱਡੀਆਂ ਤੁਹਾਡੇ ਮਾਈਕ ਲਗਾ, ਮਾਈਕ ਦਾ ਜਿਹੜਾ ਚੋਣ ਨਿਸ਼ਾਨ ਆ ਉਹੀ ਲੱਗਿਆ ਹੋਇਆ।
ਵੀਰ ਜੀ, ਮਾਈਕ ਨਿਸ਼ਾਨ ਤੇ ਇਹ ਤੇ ਜਿਹੜੀਆਂ ਖਲੋਤੀਆਂ ਗੱਡੀਆਂ ਤੋਂ ਤਾਂ ਗੱਲ ਵੱਖਰੀਆਂ ਨਾ। ਇਸ ਰੋਡ ਥਾਣੀ ਕੋਈ ਗੱਡੀ ਨਹੀਂ ਲੰਘ ਰਹੀ ਦੂਜੇ ਬੋਰਡ ਵਾਲੀ ਕਿਸੇ ਵਾਲੇ ਵੀ। ਕੋਈ ਕਾਂਗਰਸ ਦੇ ਬੋਰਡ ਵਾਲੀ ਨਹੀਂ ਗੱਡੀ ਸਵੇਰ ਦੀ ਵੇਖੀ ਰੋਡ ਤੋਂ ਲੰਘਦੀ, ਕੋਈ ਅਕਾਲੀ ਨਹੀਂ, ਕੋਈ ਆਪ ਨਹੀਂ। ਬਸ ਜਿੱਥੇ ਆ ਖਾਲਸੇ ਦਾ ਪਹਿਰਾ ਛਾਇਆ ਹੈ। ਸਾਡੀ ਇੱਛਾ ਪਹਿਲਾਂ ਵੀ ਸੀ ਕਿ ਭਾਈ ਸਾਹਿਬ ਨੂੰ ਐਮਪੀ ਬਣਾਉਣਾ, ਉਹ ਐਮਪੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੰਗਤਾਂ ਨੇ ਬਣਾਇਆ, ਪੂਰੇ ਜ਼ੋਰ ਲਾ ਕੇ, ਵੱਡੀ ਲੀਡ ਨਾਲ ਤੇ ਬੜੇ ਪਿਆਰ ਨਾਲ ਬਣਾਇਆ। ਕੋਈ ਰੌਲਾ ਨਹੀਂਗਾ, ਕੋਈ ਰੱਪਾ ਨਹੀਂ ਆ, ਬੜੇ ਖੁਸ਼ੀਆਂ ਦੇ ਸਮੇਂ ਬੜੀ ਸਹਿਮਤੀ ਦੇ ਨਾਲ, ਪਿਆਰ ਦੇ ਨਾਲ ਬਣਾਇਆ ਹੈ। ਹਾਂਜੀ।
ਤਾਂ ਇੱਧਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅੱਗੇ ਵੀ, ਤਾਂ ਨੌਜਵਾਨਾਂ ਦੇ ਨਾਲ, ਬਾਈਆਂ ਦੇ ਨਾਲ। ਤਾਂ ਬਾਈ ਜੀ, ਕੀ ਲੱਗ ਰਿਹਾ, ਭਾਈ ਅੰਮ੍ਰਿ**ਤਪਾਲ ਸਿੰਘ ਬਹੁਤ ਵੱਡੀ ਲੀਡ ਤੇ ਜਿੱਤ ਰਹੇ ਨੇ, ਪੌਣੇ ਦੋ ਲੱਖ ਵੋਟ।
ਬਹੁਤ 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 ਵਧੀਆ ਲੱਗ ਰਿਹਾ ਜੀ। ਸਮੁੱਚੇ ਸਿੱਖ ਕੌਮ ਨੂੰ ਮਤਲਬ ਕਿ ਅਸੀਂ ਇਸ ਗੱਲ ਦੀ ਮੁਬਾਰਕਬਾਦ ਦਿੰਦੇ ਆ ਕਿ ਭਾਈ ਜੀ ਸਾਹਿਬ ਜਿਹੜੇ ਆ ਬਹੁਤ ਵੱਡੀ ਲੀਡ ਦੇ ਨਾਲ, ਚੰਗੇ ਮਾਰਜਨ ਦੇ ਨਾਲ ਜਿਹੜਾ ਵਾ ਉਹਨਾਂ ਨੇ ਜਿੱਤ ਹਾਸਲ ਕੀਤੀ।
ਤਾਂ ਵਿਰੋਧੀ ਕਹਿ ਰਹੇ ਸੀ, ਕਹਿੰਦੇ ਵੇਵ ਹੈ ਜਿਹੜੀ ਇਹਨਾਂ ਦੀ ਸੋਸ਼ਲ ਮੀਡੀਆ ਤੇ ਹੀ ਆ, ਕਹਿੰਦੇ ਵੋਟਾਂ ਨਹੀਂ ਪੈਣੀਆਂ। ਲਾਲਜੀਤ ਭੁੱਲਰ ਕਹਿ ਰਹੇ ਸੀ ਸਿਰਫ ਪੰਜਾਹ ਹਜ਼ਾਰ ਵੋਟਾਂ ਪੈਣਗੀਆਂ, ਤਾਂ ਪੌਣੇ ਦੋ ਲੱਖ ਲੀਡ ਹੁਣ ਤੱਕ ਲੈ ਚੁੱਕੇ ਹੋ।
ਵਿਰੋਧੀ ਉਸ ਦਿਨ ਦਾ ਜਦੋਂ ਦੇ ਵੀ ਭਾਈ ਸਾਹਿਬ ਮੈਦਾਨ ਦੇ ਵਿੱਚ ਆਏ ਨੇ, ਬਹੁਤ ਵਿਰੋਧੀਆਂ ਨੇ ਤੰਜ ਕੱਸੇ ਆ, ਸੋ ਉਹਨਾਂ ਨੂੰ ਆਪਣੇ ਮੂੰਹ ਦੀ ਖਾਣੀ ਪਈ ਆ। ਸਾਰਾ ਤੁਸੀਂ ਦੇਖ ਹੀ ਰਹੇ ਜੇ ਵੀ ਕੀ ਹਾਲਾਤ ਆਪਣਾ ਮ- ਬਣੇ ਪਏ ਨੇ। ਬਹੁਤ ਭਾਰੀ ਮਾਰਜਨ ਨਾਲ ਜਿਹੜਾ ਭਾਈ ਸਾਹਿਬ ਦੀ ਜਿੱਤ ਹੋਈ ਆ ਤੇ ਉਹਨਾਂ ਦੇ ਜਿਹੜੇ ਆ ਮੂੰਹ ਬੰਦ ਹੋਏ ਆ।
ਸਹੀ ਆ। ਤਾਂ ਇੱਧਰ ਹੋਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਕਹੂੰਗਾ ਚਾਰੇ ਪਾਸੇ ਦਿਖਾ ਦਿਓ, ਜਿਹੜੇ ਮਾਈਕ ਦਾ ਚੋਣ ਨਿਸ਼ਾਨ ਹੈ ਉਹ ਲੈ ਕੇ ਲੋਕ ਉਹਦੇ ਝੰਡੇ ਲਾ ਕੇ ਇੱਥੇ ਪਹੁੰਚੇ ਹੋਏ ਨੇ। ਨੌਜਵਾਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਆ, ਤਾਂ ਸਮਰਥਕ ਨੇ ਜਿਹੜੇ ਭਾਈ ਅੰਮ੍ਰਿ**ਤਪਾਲ ਸਿੰਘ ਦੇ ਉਹ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ, ਨੌਜਵਾਨ ਨੇ। ਤਾਂ ਗੱਲਬਾਤ ਕਰਾਂਗੇ। ਬਾਈ ਜੀ, ਕੀ ਲੱਗਦਾ ਖਡੂਰ ਸਾਹਿਬ ਵਾਲਿਆਂ ਨੂੰ ਜੀ?
ਸਤਿ ਸ੍ਰੀ ਅਕਾਲ।
ਤਾਂ ਖਡੂਰ ਸਾਹਿਬ ਵਾਲਿਆਂ ਨੂੰ ਕਿਹਾ ਜਾ ਰਿਹਾ ਸੀ, ਕਹਿੰਦੇ ਖਡੂਰ ਸਾਹਿਬ ਵਾਲਿਆਂ ਨੇ ਮਿਹਣਾ ਲੈ ਲਿਆ ਬੀਬੀ ਖਾਲੜਾ ਦਾ, ਇਸ ਵਾਰ ਫਿਰ ਲਾਤਾ ਮਿਹਣਾ।
ਲਾਤਾ ਜੀ ਵੀਰ ਜੀ, ਲਾਤਾ। ਬੜੀ ਖਾਲਸੇ ਪੰਥ ਦੀ ਚੜ੍ਹਦੀ ਕਲਾ ਹੋਈ ਆ, ਕੱਲੀ ਇਹ ਖਡੂਰ ਸਾਹਿਬ ਹਲਕੇ ਦੀ ਨਹੀਂ ਹੋਈ, ਸਾਰੀ ਖਾਲਸਾ ਪੰਥ ਦੀ ਵੀਰ ਚੜ੍ਹਦੀ ਕਲਾ ਹੋਈ ਆ। ਬੜੀ ਕਿਰਪਾ ਕੀਤੀ ਗੁਰੂ ਰਾਮਦਾਸ ਨੇ। ਬੋਲੇ ਸੋ ਨਿਹਾਲ।
ਤਾਂ ਇੱਧਰ ਬਾਈ ਜੀ ਤੁਸੀਂ ਦਸਤਾਰਾਂ ਸਜਾ ਕੇ ਆਏ ਹੋ, ਮੰਨ ਲਓ ਖਾਲਸੇ ਦਾ ਰੰਗ ਹੈ ਇਹ, ਸਜਾ ਕੇ ਆਏ ਹੋ। ਅੱਜ ਕੀ ਲੱਗਦਾ ਫਿਰ, ਜਿੱਤ ਪੱਕੀ ਸੀਗੀ? ਪਹਿਲਾਂ ਹੀ ਕਿਹਾ ਜਾ ਰਿਹਾ ਸੀ ਸਰਵੇ ਦੇ ਵਿੱਚ, ਤਾਂ ਅੱਜ
ਜਿੱਤ ਪਹਿਲਾਂ ਯਕੀਨ ਜਿੱਤ ਪਹਿਲਾਂ ਯਕੀਨੀ ਸੀ, ਪਤਾ ਸੀ ਸਾਰਿਆਂ ਨੂੰ।
ਪਰ ਅੱਜ ਖਾਲਸੇ ਨੇ ਇਤਿਹਾਸ ਰਚ ਕੇ ਤੇ ਐਡੀ ਵੱਡੀ ਜਿੱਤ ਕੀਤਾ, ਅੱਜ ਐਲਾਨ ਵੀ ਹੋ ਗਿਆ, ਐਲਾਨ ਹੋਣਾ ਹੀ ਬਾਕੀ।
ਸਹੀ ਹੈ, ਤਾਂ ਐਲਾਨ ਹੋਣਾ ਬਾਕੀ ਸੀਗਾ।
ਐਲਾਨ ਹੋਣਾ ਇਕੱਲਾ ਬਾਕੀ। ਜਿੱਤ ਸਾਨੂੰ ਉਦੋਂ ਦਾ ਪਤਾ ਹੈ ਖਾਲਸੇ ਪੰਥ ਦੀ ਜਿੱਤ ਆ, ਪਰ ਐਲਾਨ ਹੋਣਾ ਬਾਕੀ, ਐਲਾਨ ਅੱਜ ਹੋ ਗਿਆ।
ਸਹੀ ਹੈ। ਤਾਂ ਤੁ- ਤੁਹਾਨੂੰ ਵੀ ਪਤਾ ਸੀ, ਸੋਸ਼ਲ ਮੀਡੀਆ ਤੇ ਵੀ ਸੀ, ਸਾਡੇ ਸਰਵਿਆਂ ਦੇ ਵਿੱਚ ਵੀ ਆ ਰਿਹਾ ਸੀਗਾ। ਤਾਂ ਵਿਰੋਧੀ ਲਗਾਤਾਰ ਤੰਜ ਕੱਸ ਰਹੇ ਸੀ, ਕਹਿੰਦੇ ਭਾਈ ਅੰਮ੍ਰਿ**ਤਪਾਲ ਸਿੰਘ ਦੀ ਜਿਹੜੀ ਵੇਵ ਹੈ, ਕਹਿੰਦੇ ਸੋਸ਼ਲ ਮੀਡੀਆ ਤੇ ਹੀ ਹੈ, ਵੋਟਾਂ 'ਚ ਨਹੀਂ ਕਨਵਰਟ ਹੋਣੀ। ਤਾਂ ਵੋਟਾਂ ਤਾਂ ਮੈਨੂੰ ਲੱਗਦਾ ਉਨੀਆਂ ਵਲਟੋਹਾ ਨੂੰ ਨਹੀਂ ਪਈਆਂ ਜਿੰਨੀ ਲੀਡ ਚੱਕੀ ਫਿਰਦੇ ਨੇ।
ਹਾਂਜੀ, ਇਹ ਨਾ ਜੀ ਵਿਰੋਧੀ ਪਾਰਟੀਆਂ ਦਾ ਕੰਮ ਹੀ ਇਹੀ ਹੁੰਦਾ ਆ, ਚੱਕੜਬਾਜੀ ਸੁੱਟਣੀ। ਬਾਕੀ ਉਹਨਾਂ ਦੇ ਪੱਲੇ ਕੱਖ ਨਹੀਂ, ਉਹ ਪਤਾ ਲੱਗ ਗਿਆ ਅੱਜ ਵੀ ਸਾਡੇ ਕਿੰਨੇ ਕੁ ਪੱਲੇ ਆ।
ਵਿਰੋਧੀਆਂ ਦੇ ਮੂੰਹ ਤੇ ਚਪੇੜ ਵੱਜੀ ਅੱਜ, ਜਿਹੜੇ ਆਂਦੇ ਪੰਜਾਹ ਹਜ਼ਾਰ ਤੋਂ ਵੱਧ ਪੈਣੀ ਨਹੀਂ ਗੀ।
ਅੱਜ
ਕਦੇ ਕਦੇ ਇਹਨਾਂ ਦੀ ਜਿਹੜੀ ਵੋਟ ਆ ਅਮਰੀਕਾ ਕੈਨੇਡਾ ਦੇ ਵਿੱਚ ਬੈਠੀ ਆ, ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਮਰੀਕਾ ਕੈਨੇਡਾ ਦੀ ਵੋਟ ਨਹੀਂ, ਵੋਟ ਜਿਹੜੀ ਆ ਗਰਾਊਂਡ ਲੈਵਲ ਤੇ ਪਈ ਆ। ਗਰਾਊਂਡ ਤੇ ਅੱਜ ਸਾਹਸ ਹੋ ਗਿਆ ਉਹਨਾਂ ਨੂੰ।
ਤਾਂ ਉਹ ਬਾਈ ਵੀ ਬੱਸ 'ਚ ਜਾਂਦੇ ਜਾਂਦੇ ਕਹਿੰਦੇ ਧੱਕ ਪੈ ਗਈ।
ਧੱਕ ਪਾਤੀ ਮਾਝਾ ਪਹਿਲੇ ਤੋਂ ਧੱਕ ਪਾਉਂਦਾ, ਅੱਜ ਫੇਰ ਪਾਤੀ।
ਮਾਝੇ ਨੇ ਅਸਲੀ ਖਾਲਸਾ ਪੰਥ ਸਾਜਿਆ ਪਛਾਣਿਆ, ਅਸਲੀ ਪੰਥ ਇਹ ਆ ਜਿਹੜਾ ਵਿਰਸਾ ਵਲਟੋਹੀਆ ਚਾਲੀ ਸਾਲ ਬਾਅਦ ਅੱਜ ਹੱਥ ਖੜੇ ਕਰਕੇ ਫੇਰ ਗਿਆ।
ਸਹੀ ਆ। ਤਾਂ ਮੱਝ ਤਾਂ ਜਿਹੜਾ ਮਿਣ- ਅਹ ਜਿਹੜਾ ਉਹਨੇ ਕਿਹਾ ਸੀ, ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ ਸੀਗਾ, ਇਹਨਾਂ ਦੋਗਲਿਆਂ ਬੀਬੀ ਖਾਲੜਾ ਹਰਾਈ, ਤਾਂ ਉਹ ਕਿਤੇ ਨਾ ਕਿਤੇ ਬੀਬੀ ਖਾਲੜਾ ਨੇ ਸ- ਕਲੰਕ ਤਾਰ।
ਉਹਦਾ ਮਾਝੇ ਵਾਲੇ ਨੇ ਅੱਜ ਮੱਥੇ ਤੋਂ ਕਲੰਕ ਲਾਤਾ। ਜਿੱਦਾਂ ਗੁਰੂ ਗੋਬਿੰਦ ਸਿੰਘ ਦੇ ਟਾਈਮ ਮਹਾਂ ਸਿੰਘ ਨੇ ਬਦਾਵਾ ਪਾਟਾ ਸੀ ਦੁਬਾਰਾ, ਅੱਜ ਮਾਝੇ ਵਾਲਿਆਂ ਨੇ ਫਿਰ ਦੁਬਾਰਾ ਆਪਣਾ ਬਦਾਵਾ ਪੜਾਇਆ ਜੀ।
ਤਾਂ ਭਾਈ ਅੰਮ੍ਰਿ**ਤਪਾਲ ਸਿੰਘ ਦੇ ਪਿਤਾ ਜੀ ਦੀ ਇੰਟਰਵਿਊ ਕਰਕੇ ਆਇਆ ਮੈਂ, ਉਹ ਕਹਿੰਦੇ ਭਾਈ ਅੰਮ੍ਰਿ**ਤਪਾਲ ਸਿੰਘ ਦੀ ਜਿੱਤ ਨਹੀਂ, ਇਹ ਬੀਬੀ ਖਾਲੜਾ ਦੀ ਜਿੱਤ ਹੈ।
ਨਹੀਂ, ਇਹ ਖਾਲਸੇ ਪੰਥ ਦੀ ਵੀ ਜਿੱਤ ਆ। ਅੱਜ ਇੱਥੋਂ ਹੁਣ ਖਾਲਸੇ ਦਾ ਰਾਜ ਸ਼ੁਰੂ ਹੋਊਗਾ, ਆਉਣ ਵਾਲਾ ਸੀਐਮ ਭਾਈ ਸਾਹਿਬ ਹੋਊਗਾ ਪੰਜਾਬ ਦਾ।
ਅੱਛਾ,
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਆਉਣ ਵਾਲਾ ਸੀਐਮ ਕਿਹਾ ਤੁਸੀਂ ਨੇ ਭ- ਭਾਈ ਸਾਹਿਬ ਹੋਣਗੇ, ਫਿਰ ਪੰਥਕ ਜਿਹੜੀ ਰਾਜਨੀਤੀ ਹੁਣ ਤੋਂ ਸ਼ੁਰੂ ਹੋ ਗਈ ਹੈ।
ਸ਼ੁਰੂ ਹੋ ਗਈ।
ਹਾਂਜੀ, ਸ਼ੁਰੂ ਹੋ ਗਈ ਆ। ਨੌਜਵਾਨ ਹੁਣ ਉਹਨਾਂ ਨੂੰ ਪਤਾ ਲੱਗ ਗਿਆ। ਪਹਿਲਾਂ ਉਹਨਾਂ ਨੇ ਸੋਚਿਆ ਵੀ ਬਦਲਾਅ ਦੇ ਵਿੱਚ ਝਾੜੂ ਨੂੰ ਅੱਗੇ ਲਿਆਏ ਸੀ। ਇਹੋ ਨੌਜਵਾਨਾਂ ਨੇ ਵੇਖਿਆ ਦੋ ਸਾਲ ਦੇ ਵਿੱਚ ਵੀ ਕੋਈ ਬਦਲਾਅ ਨਹੀਂ ਇਹਨਾਂ ਨੇ, ਇਹ ਸਿਰਫ ਕੂਚੀ ਪਾਰਟੀ ਇਦਾਂ ਹੀ ਆ। ਫਿਰ ਉਹਨਾਂ ਨੇ ਫਿਰ ਦੁਬਾਰਾ
ਫਰੀਦਕੋਟ ਵਾਲਿਆਂ ਨੇ ਵੀ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਕੇ ਇਹ ਦੱਸ ਦਿੱਤਾ ਵੀ ਹੁਣ ਆਉਣ ਵਾਲੀ ਰਾਜਨੀਤੀ ਜਿਹੜੀ ਉਹ ਖਾਲਸਾ ਪੰਥ ਕਰੇਗਾ ਪੰਜਾਬ ਦੇ ਵਿੱਚ।
ਖਾਲਸਾ ਪੰਥ ਦੀ ਆ, ਫਰੀਦਕੋਟ ਦੀ ਸੀਟ ਆ ਜਿਹੜੀ ਉਹ ਵੀ।
ਤਾਂ ਜਿਵੇਂ ਪ- ਹਾਂ, ਜਿਵੇਂ ਸਿਮਰਨਜੀਤ ਸਿੰਘ ਮਾਨ ਨੂੰ ਜੇਲ੍ਹ 'ਚ ਬੈਠਿਆਂ ਨੂੰ ਜਿਤਾਇਆ ਸੀਗਾ, ਉਸੇ ਤਰੀਕੇ ਦੇ ਨਾਲ ਭਾਈ ਅੰਮ੍ਰਿ**ਤਪਾਲ ਸਿੰਘ ਨੂੰ ਜਿਤਾਤਾ।
ਇਹ ਹਲਕਾ ਖਡੂਰ ਸਾਹਿਬ ਦੇ ਵਿੱਚ ਪੰਜਵਾਂ ਸਿੰਘ ਆ ਜਿਹੜਾ ਸਾਡੇ ਜਿੱਤ ਕੇ ਜੇਲ੍ਹ ਦੇ ਵਿੱਚੋਂ ਜਿੱਤਣ ਲੱਗੇ ਆ। ਇਹ ਤੋਂ ਪਹਿਲਾਂ ਚਾਰ ਸਿੰਘ ਜਿੱਦਾਂ ਮੋਹਨ ਸਿੰਘ ਤੋੜ ਹੋ ਗਏ ਜਾਂ ਸਿਮਰਨਜੀਤ ਸਿੰਘ ਮਾਨ, ਉਹ ਤੋਂ ਪਹਿਲਾਂ ਵੀ ਦੋ ਸਿੰਘ ਹਲਕਾ ਖਡੂਰ ਸਾਹਿਬ ਨੇ ਜਿਤਾ ਕੇ ਜੇਲ੍ਹ ਵਿੱਚੋਂ ਬਾਹਰ ਕੱਢਿਆ। ਪੰਜਵਾਂ ਸਿੰਘ ਜਿਹੜਾ ਹਲਕਾ ਖਡੂਰ ਸਾਹਿਬ ਨੇ ਜੇਲ੍ਹ ਦੇ ਵਿੱਚੋਂ ਜਿਤਾਇਆ ਜੀ।
ਪੰਜਵੀਂ ਵਾਰ ਪੰਥ ਦੇ ਹੱਕ ਦੇ ਵਿੱਚ ਖੜਾ ਹੈ।
ਪੰਜਵੀਂ ਵਾਰ ਹੱਕ ਦੇ ਵਿੱਚ ਖੜਾ ਕੇ ਖਾਲਸੇ ਪੰਥ ਦੀ ਅਰਗੀ ਵਿਖਾਇਆ ਵੀ ਹਾਂ ਵੀ ਆ ਬੀਬੀ ਖਾਲੜਾ ਵਾਰੀ ਵੀ ਜਿਹੜੀ ਸਾਡੇ ਕੋਲ ਗਲਤੀ ਹੋਈ ਨਾ, ਆਜ਼ਾਦ ਖੜੀ ਹੁੰਦੀ ਬੀਬੀ ਖਾਲੜਾ ਦੇ ਹੋ ਸਕਦਾ ਅਸੀਂ ਜਿਤਾ ਸਕਦੇ। ਉਹ ਧਿਰ ਵੱਲੋਂ ਖੜੀ ਹੋ ਗਈ, ਜਿਹਦੇ ਕਰਕੇ ਬੀਬੀ ਖਾਲੜਾ ਹਾਰੀ, ਜੋ ਸਾਡੇ ਮੱਥੇ ਤੇ ਕਲੰਕ ਲੱਗ ਗਿਆ। ਤੇ ਹੁਣ ਖਾਲਸੇ ਪੰਥ ਦੀ ਚੜ੍ਹਦੀ ਕਲਾ, ਹੁਣ ਅੱਜ ਤੋਂ ਗਾਂਹ ਖਾਲਸੇ ਦਾ ਰਾਜ ਇਸ ਧਰਤੀ ਤੇ ਸ਼ੁਰੂ ਹੋ ਗਿਆ ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਇਹੋ ਕਹਿੰਦੇ ਆ ਗਾਂਹ ਨੂੰ ਭਾਈ ਅੰਮ੍ਰਿ**ਤਪਾਲ ਸਿੰਘ ਦਾ ਸਾਥ ਦਿਓ, ਪੰਜਾਬ ਦੇ ਵਿੱਚ ਨਸ਼ੇ ਰੋਕੀਏ, ਨੌਜਵਾਨੀ ਨੂੰ ਬਚਾਈਏ ਤੇ ਇਹਨਾਂ ਦੇ ਜੋ ਇਹ ਦਿੱਲੀ ਤੋਂ ਚੱਲਣ ਵਾਲੀਆਂ ਸਰਕਾਰਾਂ ਇਹਨਾਂ ਤੋਂ ਖਹਿੜਾ ਛਡਾਈਏ।
ਤਾਂ ਕੀ ਲੱਗਦਾ ਹੈ, ਇੱਕ ਪਾਸੇ ਭਾਈ ਅੰਮ੍ਰਿ**ਤਪਾਲ ਸਿੰਘ ਚੋਲਾ ਪਾ ਕੇ ਦਸਤਾਰ ਸਜਾ ਕੇ ਪਾਰਲੀਮੈਂਟ ਦੇ ਵਿੱਚ ਜਾਣਗੇ, ਦੂਜੇ ਪਾਸੇ ਜਿਹੜੇ ਭਾਈ ਬੇਅੰਤ ਸਿੰਘ ਦੇ ਪੁੱਤਰ ਨੇ ਅ, ਉਹ ਜਾਣਗੇ, ਫਿਰ ਦੋਏ ਸਿੰਘ ਜਾਣਗੇ। ਪੰਜਾਬ ਦੀ ਪੂਰੀ ਜਿਸ ਤਰੀਕੇ ਨਾਲ ਸਿੱਖ ਪੰਥ ਦੀ ਲੈਗੇਸੀ ਹੈ, ਜਿਸ ਤਰੀਕੇ ਨਾਲ ਸਿੱਖ ਪੰਥ ਬਾਣਾ ਪਹਿਨਦਾ, ਬਾਣਾ ਪਹਿਨ ਕੇ ਜਾਇਆ ਕਰਨਗੇ ਫਿਰ ਦੋਏ।
ਦਿੱਲੀ ਦੇ ਉੱਤੇ ਖਾਲਸੇ ਦਾ ਰਾਜ ਹੋਣ ਲੱਗਾ ਹੁਣ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ। ਹੁਣ ਜਦ ਗੂੰਜਾਂ ਉੱਠਣਗੀਆਂ ਤੇ ਖਾਲਸੇ ਦੀਆਂ ਗੂੰਜਾਂ ਉੱਠਣਗੀਆਂ। ਪਹਿਲੋਂ ਜਿਹੜੇ ਜਾਂਦੇ ਦਿੱਲੀ ਦੇ ਸਾਰੇ ਦਲਾਲ ਸੀ, ਇਹਨਾਂ ਨੇ ਸਾਡੀ ਗੱਲ ਨਹੀਂ ਕੀਤੀ, ਇਹਨਾਂ ਸਿਰਫ ਸਾਨੂੰ ਵਿਖਾ ਵਿਖਾਇਆ ਵੀ ਇਹ ਆਪਣੀ ਕੁਰਸੀ ਦੇ ਖਾਤਰ ਲੜਦੇ ਸੀ, ਪਰ ਹੁਣ ਅਸਲੀ ਖਾਲਸਾ ਦਿੱਲੀ ਦੇ ਪਾਰਲੀਮੈਂਟ ਦੇ ਵਿੱਚ ਜਾ ਰਿਹਾ ਜੀ।
ਤਾਂ ਬਾਈ ਕਹਿੰਦੇ ਅਸਲੀ ਖਾਲਸਾ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਜਾ ਰਿਹਾ। ਮੈਂ ਕਹੂੰਗਾ ਇੱਧਰਲੇ ਪਾਸੇ ਜ਼ਰੂਰ ਦਿਖਾ ਦਿਓ, ਕੇਸਰੀ ਨਿਸ਼ਾਨ ਸਾਹਿਬ ਨੇ ਜਿਹੜੇ, ਨੀਲੇ ਨਿਸ਼ਾਨ ਸਾਹਿਬ ਨੇ ਜਿਹੜੇ, ਉਹ ਲਾ ਕੇ ਲੋਕ ਵੱਡੀ ਗਿਣਤੀ ਦੇ ਵਿੱਚ ਭਾਈ ਅੰਮ੍ਰਿ**ਤਪਾਲ ਸਿੰਘ ਦੇ ਸਮਰਥਕ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਰੋਡ ਆ ਜਿਹੜਾ ਜਾਮ ਹੋ ਚੁੱਕਿਆ, ਮਾਹੌਲ ਹੈ ਜਿਹੜਾ ਕਿਸ ਤਰੀਕੇ ਦਾ ਬਣਿਆ ਹੋਇਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਠਿੰਡਾ ਤਰਨਤਾਰਨ ਹਾਈਵੇ ਆ ਜਿਹੜਾ ਉਹ ਬਿਲਕੁਲ ਹੈ ਜਿਹੜਾ ਇੱਕ ਪਾਸਿਓਂ ਜਾਮ ਕਰ ਦਿੱਤਾ ਗਿਆ, ਕਿਉਂਕਿ Counting ਸੈਂਟਰ ਸਾਹਮਣੇ ਬਣਿਆ ਹੋਇਆ। ਤਾਂ ਇੱਧਰ ਨੌਜਵਾਨ ਵੀ ਨੇ। ਤਾਂ ਬਾਈ ਆਏ ਹੋ ਇੱਥੇ, ਭਾਈ ਅੰਮ੍ਰਿ**ਤਪਾਲ ਸਿੰਘ ਨੂੰ ਕਿਹਾ ਜਾ ਰਿਹਾ ਸੀ ਵਿਰੋਧੀਆਂ ਵੱਲੋਂ, ਕਹਿੰਦੇ ਪੰਜਾਹ ਹਜ਼ਾਰ ਵੋਟ ਪੈਣੀ ਆ ਮਸੀਂ।
ਵੇਖੋ ਜੀ, ਮੈਂ ਨਾ ਚੜ੍ਹਦੀ ਕਲਾ ਹੋ ਗਈ ਆ ਵੇਖੋ ਸਾਰੇ ਪਾਸੇ ਨਾ ਪੰਥ ਦੀ। ਤੇ ਅੱਗੇ ਮੈਂ ਹੁਣੇ ਨਾ ਸੋਸ਼ਲ ਮੀਡੀਆ ਤੇ ਆਪਣੀ ਅੰਦਰ ਡਿਊਟੀ Counting ਤੇ ਸੋਸ਼ਲ ਮੀਡੀਆ ਤੇ ਮੈਂ ਬਾਹਰ ਆਉਂਦੇ ਮੈਸੇਜ ਪੜਿਆ ਤੇ ਉਹ ਕਿਸੇ ਨੇ ਲਿਖਿਆ ਵੀ ਵਿਰਸਾ ਚਾਰ ਜੂਨ ਉੱਨੀ ਸੌ ਚੁਰਾਸੀ ਚਾਲੀ ਸਾਲ ਪਹਿਲਾਂ ਵੀ ਬਾਹਾਂ ਖੜੀਆਂ ਕਰਕੇ ਬਾਹਰ ਆਇਆ ਇਹ, ਤੇ ਆ ਚਾਲੀ ਸਾਲਾਂ ਬਾਅਦ ਫੇਰ ਵਿਰਸੇ ਨੇ ਇਤਿਹਾਸ ਦੁਹਰਾਇਆ, ਫੇਰ ਬਾਹਾਂ ਖੜੀਆਂ ਕਰਕੇ ਤੇ ਇੱਥੋਂ ਖਡੂਰ ਸਾਹਿਬ ਤੋਂ ਨਿਕਲ ਗਿਆ ਵਾ।
ਵਿਰਸਾ ਸਿੰਘ ਵਲਟੋਹਾ ਨੂੰ ਫੇਰ ਕੱਢਤਾ ਤੁਸੀਂ।
ਫੇਰ ਫੇਰ ਚਾਲੀ ਸਾਲਾਂ ਬਾਅਦ ਅੱਜ ਫੇਰ ਵਿਰਸੇ ਨੇ ਬਾਹਾਂ ਖੜੀਆਂ ਕਰ ਲਈਆਂ, ਬੀਜੇਪੀ ਤੋਂ ਥੱਲੇ ਜਾ ਰਿਹਾ। ਕਿ ਵੇਖੋ ਇਹ ਹਾਸੇ ਵਾਲੀ
Counting ਰੂਮ ਦੇ ਵਿੱਚ ਤੁਸੀਂ ਬੈਠੇ ਹੋ, ਨਾਲ ਵਿਰੋਧੀ ਵੀ ਬੈਠੇ ਹੋਣਗੇ, ਉਹਨਾਂ ਦੇ ਸਮਰਥਕ ਵੀ ਬੈਠੇ ਹੋਣਗੇ, ਜਿਹੜੇ ਕਹਿੰਦੇ ਸੀ ਵੀ ਵੋਟਾਂ ਦਾ ਪੈਣੀ ਨਹੀਂ ਵੇਵ, ਸਿਰਫ ਸੋਸ਼ਲ ਮੀਡੀਆ ਤੇ ਆ, ਬਾਹਰਲੇ ਬੰਦੇ ਕਰ ਰਹੇ ਨੇ, ਕਮੈਂਟਿੰਗ ਕਰ ਰਹੇ ਨੇ, ਸ਼ੇਅਰਿੰਗ ਕਰ ਰਹੇ ਨੇ। ਤਾਂ ਵਿਰੋਧੀਆਂ ਨੂੰ ਹੁਣ ਗੱਲ ਕਰਦੇ ਹੋ, ਅੰਦਰ ਬੈਠੇ ਨਾਲ ਗੱਲਬਾਤ ਹੋਈ ਕੋਈ?
ਨਹੀਂ ਜੀ, ਵਿਰੋਧੀ ਉਦੋਂ ਕਹਿੰਦੇ ਜਦੋਂ ਉਹਨਾਂ ਨੇ ਲੋਕਾਂ ਨੂੰ ਇੱਕ ਭੁਲੇਖੇ 'ਚ ਪਾ ਕੇ ਵੋਟਾਂ ਲੈਣੀਆਂ। ਅੱਜ ਤੇ ਉਹ ਪਹਿਲਾਂ ਹੀ ਜਾ ਕੇ ਬੈਠੇ ਹੀ ਆ, ਪਹਿਲਾਂ ਕਹਿਣ ਲੱਗ ਪਏ ਕਿ ਭਾਊ ਜਿੱਤ ਗਿਆ ਵਾ, ਭਾਊ ਦੀ ਫਤਿਹ ਆ, ਕਿ ਕੋਈ ਚੱਕਰ ਨਹੀਂ ਆ।
ਜਾਂਦੀ ਸਾਰੇ ਵਧਾਈਆਂ ਦੇ ਦਿੱਤੀਆਂ ਉਹਨਾਂ ਨੇ।
ਕਹਿੰਦੇ ਜਾਂਦਿਆਂ ਸਾਰੀ ਵਧਾਈਆਂ ਦੇ ਦਿੱਤੀਆਂ, ਕਹਿੰਦੇ ਸਾਨੂੰ ਤੇ ਮਤਲਬ ਆਉਣਾ ਪੈਣਾ, ਇੱਕ ਮਜਬੂਰੀ ਆ ਕਿ ਹੁਣ ਪਾਰਟੀ ਨੇ ਧੱਕੇ ਮਾਰ ਕੇ ਘੱਲਿਆ ਵਾ ਕਿ ਜਾਓ।
ਸਾਰੀਆਂ ਪਾਰਟੀਆਂ ਦੇ ਹੀ ਐਂ ਕਹਿੰਦੇ ਨੇ।
ਸਾਰੀਆਂ ਸਾਰੀਆਂ ਪਾਰਟੀਆਂ ਦੇ ਹੀ ਵੈਸੇ ਉਹ ਇੱਥੋਂ ਤੱਕ ਕਿ ਮੈਂ ਕਹਿੰਦਾ ਕਿ ਜੇ ਭਾਈ ਸਾਹਿਬ ਦੀ ਏਡੀ ਵੱਡੀ ਫਤਿਹ ਹੋਈ ਆ ਨਾ, ਉਹਨਾਂ ਨੇ ਸਾਥ ਵੀ ਬੜਾ ਦਿੱਤਾ ਆਪਣੇ ਸਾਡੇ ਵੀਰ ਭਰਾ ਹੀ। ਕਈਆਂ ਨੇ ਬੂਥ ਆਮ ਆਦਮੀ ਦੇ ਲਾਏ, ਪਰ ਬਟਨ ਉਹਨਾਂ ਨੇ ਵੀ ਕਿਹਾ ਕਿ ਅਸੀਂ ਪੰਥ ਵਾਲਾ ਹੀ ਨੱਪਣਾ ਵਾ। ਉਹ ਤੁਹਾਨੂੰ ਪਤਾ ਧੱਕੇ ਨਾਲ ਲਵਾਉਂਦੇ ਆ।
ਪੱਕਾ ਤੁਹਾਨੂੰ ਕਹਿਤਾ ਸੀ ਜਾਣੀ ਕਿ ਵੀ ਤੁਹਾਡੇ ਵੱਲ ਆ ਵੋਟ ਸਾਡੀ, ਭਾਵੇਂ ਬੂਥ ਚਾਹੇ ਆਮ ਆਦਮੀ ਦਾ ਲਾ ਲਈਏ, ਚਾਹੇ ਕਾਂਗਰਸ ਦਾ ਲਾ ਲਈਏ, ਚਾਹੇ ਅਕਾਲੀ ਦਲ ਦਾ ਲਾ ਲਈਏ।
ਬਿਲਕੁਲ ਕਹਿਤਾ ਮੈਂ ਨਾ, ਉਹਨਾਂ ਨੇ ਅੱਜ ਕਰਕੇ ਵਿਖਾਤਾ, ਚੜ੍ਹਦੀ ਕਲਾ ਹੋ ਗਈ, ਉਹ ਬੜੇ ਖੁਸ਼ ਕਿ ਭਾਊ ਜਿੱਤ ਗਿਆ। ਮੈਂ ਨਾ ਉਹ ਸਾਡੇ ਤੋਂ ਪਾਰਟੀ ਮੰਗਣ ਦੇ, ਪਾਰਟੀਆਂ ਦੀਆਂ ਮਜਬੂਰੀਆਂ ਦੱਸ ਰਹੇ।
ਪਾਰਟੀਆਂ ਦੀਆਂ ਮਜਬੂਰੀਆਂ ਦੱਸ ਰਹੇ ਸੀ ਫਿਰ ਹੈਂ।
ਹੁਣ ਚਲੋ ਹਾਂ ਆ ਸ਼ਹੀਦਾਂ ਸਿੰਘਾਂ ਕਰਕੇ ਚਲੋ ਆਪਾਂ ਕਿਹਾ ਕਿ ਅਸੀਂ ਸ਼ੁਕਰਾਨੇ ਦੀ ਅਰਦਾਸ ਬੇਨਤੀ ਕਰਨੀ ਆ, ਤੇ ਤੁਹਾਨੂੰ ਪਤਾ ਉਹਨਾਂ ਦਾ ਸੁਭਾਅ ਹੁੰਦਾ ਵਾ ਢੋਲ ਢਮੱਕੇ ਲੱਡੂ ਲੁੱਡੂ, ਉਹ ਤੇ ਆਪਾਂ ਕੰਮ ਨਹੀਂ ਕਰਨਾ।
ਤਾਂ ਮਾਝੇ ਵਾਲਿਆਂ ਦੇ ਕਿਤੇ ਨਾ ਕਿਤੇ ਗਾਣਾ ਵੀ ਬਣਿਆ ਸੀ, ਕਹਿੰਦੇ ਮਾਝੇ ਵਾਲੇ ਮਾਝੇ ਵਾਲੇ ਭੈੜੇ, ਫਿਰ ਭੈੜੇ ਬਣ ਕੇ ਦਿਖਾਤਾ ਹੋਰਾਂ ਨੂੰ ਹੈ।
ਭੈੜੇ ਬਣ ਕੇ ਵਿਖਾਤਾ ਵਾਕਿਆ ਵੀ ਮਾਝੇ ਵਾਲੇ ਕਹਿੰਦੇ ਕਿ ਭੈੜੇ ਆ, ਕਿ ਜਿਹੜੇ ਕੰਮ ਨੂੰ ਹੱਥ ਪਾ ਲੈਣ ਉਹ ਮੁੜ ਕੇ ਸਿਰਾ ਹੀ ਕਰਾਉਂਦੇ ਆ। ਤੇ ਮਾਝੇ ਵਾਲਿਆਂ ਨੇ ਅੱਜ ਇੱਧਰ ਵੀ ਸਿਰਾ ਹੀ ਕਰਾਤਾ ਵਾ ਫੜ ਕੇ, ਚੜ੍ਹਦੀ ਕਲਾ ਹੋ ਗਈ ਆ। ਤੇ ਬਾਕੀ ਨਾ ਮੈਂ ਕਹਿੰਦਾ ਇਹਨਾਂ ਪਾਰਟੀਆਂ ਨੂੰ ਸੇਧ ਲੈਣੀ ਚਾਹੀਦੀ। ਅਕਾਲੀ ਦਲ
ਤਾਂ ਸਿਕੰਦਰ ਨੂੰ ਵੀ ਕਦੇ ਨਾ ਕਦੇ ਮਾਝੇ ਵਾਲੇ ਨਹੀਂ ਰੋਕਿਆ ਸੀਗਾ ਜਦੋਂ ਆਇਆ ਸੀਗਾ, ਧਾੜ ਵੀ ਜਿਹੜੇ ਆਉਂਦੇ ਰਹੇ ਨੇ ਉਹ ਵੀ ਮਾਝੇ ਵਾਲੇ ਨਹੀਂ ਰੋਕੇ ਨੇ।
ਨਾ ਜਿੰਨੇ ਵੀ ਧਾੜ ਵੀ ਆਉਂਦੇ ਰਹੇ।
ਤਾਂ ਹੁਣ ਵੀ ਤੁਸੀਂ ਮੰਨ ਲਓ ਜਿਹੜੇ ਵੀ ਹੈਗੇ ਸੀ ਸਾਰੇ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਨੇ, ਭਾਵੇਂ ਕੋਈ ਪਾਰਟੀ ਆ, ਤੁਸੀਂ ਉਹ ਰੋਕੇ ਨੇ।
ਅਸੀਂ ਅਸੀਂ ਮਾਝੇ ਵਾਲੇ ਨੇ ਰੋਕਿਆ। ਵੇਖੋ ਵੀ ਆਵੇ ਆ ਭਾਈ ਕਾਰ ਸਿੰਘ, ਗੱਲ ਕਰੋ ਇਹਨਾਂ ਨਾਲ ਕਿ ਮਾਝੇ ਵਾਲੇ ਅੱਜ ਤੱਕ ਇਤਿਹਾਸ ਦੇ ਵਿੱਚ ਸਾਡੇ ਤੋਂ ਵੱਡੇ ਨੇ ਕਿ ਜਿੰਨੇ ਵੀ ਧਾੜਵੀ ਆਏ ਆ, ਇਹ ਵੀ ਧਾੜਵੀ ਆ ਪੰਜਾਬ ਦੇ ਵਿੱਚ ਰਹਿ ਕੇ। ਜੇ ਆ ਬਾਦਲ ਦਲ ਆ ਨਾ, ਅਕਾਲੀ ਦਲ ਨਹੀਂ ਆਪਾਂ ਇਹਨਾਂ ਨੂੰ ਕਹਿ ਸਕਦੇ। ਇਹਨਾਂ ਨੇ ਅਕਾਲੀ ਦਲ ਖਤਮ ਕੀਤਾ, ਇਹ ਵੀ ਇੱਕ ਧਾੜਵੀ ਆ ਤੇ ਇਹਨਾਂ ਨੇ ਡੰਡ ਲਾਈ ਸਾਰੀ।
ਸਹੀ ਆ। ਤਾਂ ਕਿਵੇਂ ਦੇਖਦੇ ਹੋ ਭਾਈ ਅੰਮ੍ਰਿ**ਤਪਾਲ ਸਿੰਘ ਦੀ ਜਿੱਤ ਨੂੰ? ਵਿਰੋਧੀ ਕਹਿੰਦੇ ਸੀ ਪੰਜਾਹ ਹਜ਼ਾਰ ਤੋਂ ਵੱਧ ਵੋਟ ਨਹੀਂ ਪੈਣੀ, ਡੇਢ ਲੱਖ ਤੋਂ ਉੱਪਰ ਜਿਹੜੀ ਵੋਟ ਹੈ ਉਹ ਲੀਡਿੰਗ ਦੇ ਵਿੱਚ ਹੈ, ਵੱਧ ਹੈ ਲੋਕਾਂ ਨਾਲ ਹੋਰਾਂ ਨਾਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਕੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਫਿਰ ਖੁਸ਼ੀ ਕਰਾਂਗੇ ਆਪਾਂ ਛੇ ਤਰੀਕ ਤੋਂ ਬਾਅਦ। ਪਰ ਜਿਹੜੀ ਇਹ ਜਿੱਤ ਹੋਈ ਆ, ਬਹੁਤ ਵੱਡੀ ਖਾਲਸੇ ਪੰਥ ਦੀ ਜਿੱਤ ਹੋਈ ਆ। ਇਹ ਆਪਾਂ ਸਾਰੇ ਪੰਥ ਆ ਪੰਥ ਖੜਾ, ਭਾਈ ਅੰਮ੍ਰਿ**ਤਪਾਲ ਸਿੰਘ ਪੰਥ ਦੇ ਨੁਮਾਇੰਦੇ ਨੇ। ਆ ਪੰਥ ਆ ਸਾਰਾ ਪੰਥ, ਜਿਹਨੂੰ ਮਰਜ਼ੀ ਪਹਾੜੀ ਤੇ ਚੜਾ ਦੇ ਤੇ ਜਿਹਨੂੰ ਮਰਜ਼ੀ ਪਹਾੜ ਤੋਂ ਸੁੱਟ ਦੇ, ਇਹ ਪੰਥ ਦੀ ਆਪਣੀ ਮਰਜ਼ੀ ਹੈ। ਪੰਥ ਦੀ ਜਿੱਤ ਹੋਈ ਆ, ਇਹ ਇਕੱਲੇ ਭਾਈ ਅੰਮ੍ਰਿ**ਤਪਾਲ ਸਿੰਘ ਦੀ ਨਹੀਂ, ਇਹ ਜਿੱਤ ਹੋਈ ਆ ਸਾਰੇ ਪੰਥ ਦੀ। ਜਿਸ ਤਰ੍ਹਾਂ ਇਹਨਾਂ ਨੇ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਘਰੋਂ ਬੀਬੀ ਨੂੰ ਹਰਾਇਆ ਸੀ, ਪਰ ਉਹ ਜਿਹੜਾ ਲਾਮਾ ਸੀ ਇਹ ਪੰਥ ਨੇ ਲਾਤਾ,
ਲਾਮਾ ਉੱਤਰ ਗਿਆ ਫਿਰ ਬੀਬੀ ਖਾਲੜ ਵਾਲਾ ਜਿਹੜਾ ਕਲੰਕ ਕਿਹਾ ਜਾ ਰਿਹਾ।
ਚੰਗੀ ਤਰ੍ਹਾਂ ਕੁੰਡੇ 'ਚ ਰਗੜ ਕੇ ਲਾਇਆ।
ਜਿਵੇਂ ਮੂਸੇ ਵਾਲੇ ਨੇ ਗਾਣਾ ਗਾਇਆ ਸੀਗਾ, ਫਿਰ ਹੁਣ ਕੋਈ ਮੈਨੂੰ ਲੱਗਦਾ ਗਾਣਾ ਗਾਊਗਾ ਫਿਰ ਤੁਹਾਡੇ ਤੇ ਵੀ ਭਾਈ ਖਡੂਰ ਸਾਹਿਬ ਵਾਲਿਆਂ ਨੇ ਕਲੰਕ ਲਾਤਾ ਹੁਣ।
ਮਹਾਰਾਜ ਜੀ, ਉਹ ਕਲੰਕ ਲੈ ਗਿਆ ਜੀ ਇਲਾਕੇ ਤੋਂ, ਸਾਡੇ ਤੋਂ ਲੈ ਗਿਆ ਜੀ। ਉਹ ਇੱਥੇ ਲੱਗਾ ਸੀ, ਉਹ ਲੈ ਗਿਆ। ਅਸੀਂ ਉਦੋਂ ਵੀ ਚਲੋ ਬੜਾ ਜ਼ੋਰ ਲਾਇਆ ਸੀ, ਪਰ ਇਹ ਗੁਰੂ ਦੀਆਂ ਬਖਸ਼ਾਂ, ਗੁਰੂ ਰਾਮਦਾਸ ਸਾਹਿਬ ਦੇ ਸਾਰੇ ਕੀਰਤਨੀਆਂ ਨੇ ਜ਼ੋਰ ਲਾਇਆ, ਦਰਬਾਰ ਸਾਹਿਬ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਰੇ ਪ੍ਰਚਾਰਕਾਂ ਨੇ, ਸਾਰੇ ਮੁਲਾਜ਼ਮਾਂ ਨੇ, ਕੋਈ ਨਹੀਂ ਜਿਹੜਾ ਕਿਹਾ ਹੈ ਅਸੀਂ ਕੱਟੜ ਅਕਾਲੀ ਸਾਂ, ਪਰ ਇਹ ਜਿਹੜਾ ਉਹ ਭਾਈ ਅੰਮ੍ਰਿ**ਤਪਾਲ ਸਿੰਘ ਨੂੰ ਬਾਹਰ ਕਢਾਉਣ ਵਾਸਤੇ ਜਿਹੜੀ ਇਹ ਜਿੱਤ, ਉਹਦੇ ਵਾਸਤੇ ਬਹੁਤ ਜ਼ਰੂਰੀ ਸੀ, ਬਹੁਤ ਜ਼ਰੂਰੀ ਸੀ।
ਤਾਂ ਭਾਈ ਅੰਮ੍ਰਿ**ਤਪਾਲ ਸਿੰਘ ਦੇ ਪਿਤਾ ਦੀ ਇੰਟਰਵਿਊ ਕਰਕੇ ਆਇਆ ਮੈਂ, ਉਹ ਕਹਿੰਦੇ ਸਾਡੀ ਜਿੱਤ ਬਾਅਦ ਚੋਂ ਹੈ, ਪਹਿਲਾਂ ਬੀਬੀ ਖਾਲੜਾ ਦੀ ਜਿੱਤ ਹੈ।
ਇਹ ਖਾਲੜਾ ਜੀ ਉਹਨਾਂ ਦੀ ਜਿੱਤ ਆ ਦੀ। ਦੇਖੋ, ਮੈਂ ਉਹਨਾਂ ਚੋਂ ਕਈ ਹੱਥੀਂ ਸੰਸਕਾਰ ਵੀ ਕੀਤੇ ਉਹਨਾਂ ਦਿਨਾਂ 'ਚ, ਕਿ ਮੈਂ ਦਸ ਦਮਦਮੀ ਟਕਸਾਲ ਦੇ ਵਿੱਚ ਸੀ। ਠੀਕ ਹੈ ਜੀ। ਅਸੀਂ ਪੱਟੀ ਇਲਾਕੇ ਵਿੱਚ ਬਾਰਾਂ ਸਿੰਘਾਂ ਦੇ ਸੰਸਕਾਰ ਕੀਤੇ, ਉਹਨਾਂ 'ਚ ਪੰਜ ਸਿੰਘ ਸਾਡੇ ਸੀ ਤੇ ਇਹ ਪੂਲੇ ਨੇ ਸ਼ਹੀਦ ਕੀਤੇ ਸੀ, ਤੇ ਉਹਨਾਂ ਦਾ ਸੰਸਕਾਰ ਚੰਗੀ ਤਰ੍ਹਾਂ ਹੋਇਆ ਨਹੀਂ। ਅਸੀਂ ਮਹਿਤਿਓਂ ਆ ਕੇ ਉਹਨਾਂ ਦਾ ਸੰਸਕਾਰ ਬਾਰਾਂ ਲਾਸ਼ਾਂ ਦਾ ਕੀਤਾ ਸੀ ਮੈਂ ਹੱਥੀਂ ਹੱਥੀਂ।
ਤੁਸੀਂ ਆਪਣੇ ਹੱਥੀਂ, ਜਾਣੀ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਹੋਇਆ।
ਹਾਂਜੀ, ਭਾਈ ਟਕਸਾਲ ਦੇ ਸਾਰੇ ਸਿੰਘ, ਭਾਈ ਕੁੰਨਣ ਸਿੰਘ, ਭਾਈ ਨਿਰਮਲ ਸਿੰਘ, ਭਾਈ ਸਤਿੰਦਰ ਸਿੰਘ ਔਰ ਭਾਈ ਦਵਿੰਦਰ ਸਿੰਘ ਮਹਾਂਪੁਰਖ ਬਾਬਾ ਠਾਕਰ ਸਿੰਘ ਦੇ ਲਾਡੀ ਜੀ ਕਹਿੰਦੇ ਡਰਾਈਵਰ ਸੀ, ਹੋਰ ਦੋ ਚਾਰ ਸਿੰਘ ਹੀ ਸਾਡੇ ਨਾਲ। ਉਹਨਾਂ ਦਾ ਅਸੀਂ ਪੱਟੀ ਆਪਣੇ ਸਿੰਘ ਲੱਭਣ ਆਏ ਸੀ, ਉੱਥੋਂ ਹੋਰ ਲਾਸ਼ਾਂ ਪਈਆਂ, ਅਸੀਂ ਸੰਸਕਾਰ ਕੀਤਾ। ਹਾਂਜੀ, ਉਹਨਾਂ ਵਿੱਚੋਂ ਸਾਰੇ ਪੰਦਰਾਂ ਸੋਲਾਂ ਸਾਲ ਦੇ ਬੱਚੇ ਸੀ ਉਹ। ਇਹ ਕਿਉਂ ਉਹਨਾਂ ਫੀਤੀਆਂ ਲਵਾਉਣ ਵਾਸਤੇ ਕੱਢ ਕੱਢ ਘਰਾਂ ਚੋਂ ਮਾਰੇ ਸੀ। ਅਸੀਂ ਤੇ ਅੱਖੀਂ ਸਾਰਾ ਕੁਝ ਦੇਖਿਆ। ਤੇ ਤੇ ਉਹ ਭਾਈ ਅੰਮ੍ਰਿ**ਤਪਾਲ ਸਿੰਘ ਨੂੰ ਪਤਾ ਕਿਉਂ ਅਸੀਂ ਜਿਤਾਇਆ?
ਤਾਂ ਕੀ ਲੱਗਦਾ ਫਿਰ?
ਪਹਿਲਾਂ ਤੇ ਚੁਰਾਸੀ ਵਾਲੇ ਆਪਾਂ ਜਿੰਨੇ ਅੰਦਰ ਸਿੰਘ ਆ ਉਹਨਾਂ ਦੀ ਉਡੀਕ ਕਰ ਰਹੇ ਆ ਛਡਾਉਣ ਵਾਸਤੇ, ਕਿੱਥੇ ਆਪਾਂ ਧਰਨੇ ਲਾ ਰਹੇ ਆ, ਕਿੰਨੇ ਉਤਾਵਲੇ ਆ, ਉਹਨਾਂ ਨੂੰ ਤੇ ਛਡਾ ਨਹੀਂ ਸਕੇ, ਪਰ ਅਸੀਂ ਕਿਹਾ ਵੀ ਹੋ ਸਕਦਾ ਇਹੋ ਹੀ ਬਾਹਰ ਆ ਜਾਣ ਜਿਹੜੇ ਭਾਈ ਅੰਮ੍ਰਿ**ਤਪਾਲ ਸਿੰਘ ਨਾਲ ਅੰਦਰ ਫੜੇ ਹੋਏ ਆ। ਇਸ ਕਰਕੇ ਅਸੀਂ ਤਾਂ ਜ਼ੋਰ ਲਾਇਆ ਕਿ ਇਹਨਾਂ ਨੂੰ ਨਾ ਤੀਹ ਸਾਲ ਅੰਦਰ ਹੋ ਜਾਂ ਜਵਾਨੀ।
ਤਾਂ ਉੱਨੀ ਸੌ ਚੁਰਾਸੀ ਦਾ ਦਰਦ ਵੀ ਸੀਗਾ ਕਿਤੇ ਨਾ ਕਿਤੇ ਵਿੱਚ ਜਦੋਂ ਵੋਟ ਪਾਈ ਹੈ, ਜਦੋਂ ਬਾਲਟੀ ਦਾ ਬਟਨ, ਜਦੋਂ ਮਾਈਕ ਦਾ ਬਟਨ ਨੱਪਿਆ ਤੁਸੀਂ ਨੇ ਫਿਰ?
ਬਿਲਕੁਲ ਦੱਬਿਆ ਜੀ, ਬੜੇ ਸ਼ਰੇਆਮ ਦੱਬਿਆ, ਕੋਈ ਲੁਕ ਕੇ ਥੋੜਾ ਦੱਬਿਆ।
ਇਹ ਬੜੀ ਚੜ੍ਹਦੀ ਕਲਾ ਨਾਲ।
ਉੱਨੀ ਸੌ ਚੁਰਾਸੀ ਦਾ ਫੈਕਟਰ ਵੀ ਸੀਗਾ ਵਿੱਚ, ਉਹ ਵੀ ਪੰਥਕ ਦਰਦ ਵੀ ਸੀਗਾ ਵਿੱਚ।
ਬਹੁਤ ਦਰਦ, ਨਾਲੇ ਛੇ ਜੂਨ ਚੱਲ ਰਹੀ, ਦਰਦ ਕਿਹਦੇ ਅੰਦਰ ਨਹੀਂਗਾ? ਉਹ ਕਿਹੜੇ ਨੇ ਹੰਢਾਇਆ ਨਹੀਂਗਾ? ਕਿੰਨੇ ਨੇ ਉਹਦੇ ਪੰਥ ਵਿੱਚ ਹਿੱਸਾ ਨਹੀਂ ਪਾਇਆ ਉਹਨਾਂ ਦਿਨਾਂ 'ਚ? ਅਸੀਂ ਉਜੜੇ ਆ, ਅਸੀਂ ਬੜੀ ਚੰਗੀ ਤਰ੍ਹਾਂ ਉਜੜੇ ਹੋਏ ਆ। ਕੁੱਟ ਖਾਧੀ ਆ ਦੋ ਦੋ ਤਿੰਨ ਤਰ ਵਾਰ ਅਸੀਂ ਮਾਲ ਮੰਡੀ 'ਚ, ਬੀਕੋ ਬਟਾਲੇ, ਹੁਸ਼ਿਆਰਪੁਰ ਸੀਏ ਸਟਾਪ, ਪੱਟੀ ਥਾਣੇ 'ਚ, ਅਸੀਂ ਸਾਰੀਆਂ ਜਗ੍ਹਾ ਤੇ ਆਪਾਂ ਨਾਂ ਚੱਲਦਾ, ਉੱਥੇ ਮਿੱਤਰਾਂ ਦਾ ਨਾਂ ਚੱਲਦਾ ਨਾ ਕਹਿੰਦੇ, ਇਹਨਾਂ ਖੋਟੀਆਂ ਸਰਕਾਰਾਂ 'ਚ ਮਿੱਤਰਾਂ ਦਾ ਨਾਂ ਚੱਲਦਾ ਆ। ਠੀਕ ਆ।
ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਭਾਈ ਅੰਮ੍ਰਿ**ਤਪਾਲ ਸਿੰਘ ਦੇ ਇੱਥੇ ਪਹੁੰਚੇ ਹੋਏ ਨੇ। ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ ਫਿਰ ਤੋਂ। ਰੋਡ ਹੈ ਜਿਹੜਾ ਬਿਲਕੁਲ ਬਲੌਕ ਹੋ ਚੁੱਕਿਆ, ਕਿਉਂਕਿ ਪਰਲੇ ਪਾਸੇ Counting ਰੂਮ ਹੈ, Counting ਹੋ ਰਹੀ ਹੈ ਕਾਲਜ ਦੇ ਵਿੱਚ, ਤੇ ਇਧਰੋਂ ਭਾਈ ਅੰਮ੍ਰਿ**ਤਪਾਲ ਸਿੰਘ ਦੇ ਸਮਰਥਕ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਖਡੂਰ ਸਾਹਿਬ ਹਲਕੇ ਦੀਆਂ, ਜਿੱਥੇ ਮਾਹੌਲ ਕਿਸ ਤਰੀਕੇ ਦਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਭਾਈ ਅੰਮ੍ਰਿ**ਤਪਾਲ ਸਿੰਘ ਦੇ ਸਮਰਥਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ, ਕਿਉਂਕਿ ਵਿਰੋਧੀਆਂ ਵੱਲੋਂ ਲਗਾਤਾਰ ਤੰਜ ਨੇ ਜਿਹੜੇ ਉਹ ਕਸੇ ਜਾ ਰਹੇ ਸੀ, ਪਰ ਲੀਡ ਆ ਜਿਹੜੀ ਭਾਈ ਅੰਮ੍ਰਿ**ਤਪਾਲ ਸਿੰਘ ਦੀ ਉਹ ਸਵੇਰ ਤੋਂ ਹੀ ਲੈ ਕੇ ਟੁੱਟਦੀ ਨਜ਼ਰ ਨਹੀਂ ਆ ਰਹੀ। ਤਾਂ ਲੀਡ ਤਾਂ ਕੀ ਟੁੱਟਣੀ ਹੈ, ਇਹ ਦੇਖ ਸਕਦੇ ਹੋ ਤੁਸੀਂ Counting ਰੂਮ ਦੇ ਬਾਹਰ ਜਿੱਥੇ Counting ਹੋ ਰਹੀ ਆ ਵੋਟਾਂ ਦੀ, ਤਾਂ ਉਹਦੇ ਬਾਹਰ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਹੈ ਜਿਹੜਾ ਭਾਈ ਅੰਮ੍ਰਿ**ਤਪਾਲ ਸਿੰਘ ਦੀ ਜਿੱਤ ਨੂੰ ਲੈ ਕੇ। ਦੋ ਲੱਖ ਦੇ ਕਰੀਬ ਲੀਡ ਆ ਜਿਹੜੀ ਭਾਈ ਅੰਮ੍ਰਿ**ਤਪਾਲ ਸਿੰਘ ਦੀ ਉਹ ਲਗਾਤਾਰ ਵੱਧਦੀ ਜਾ ਰਹੀ ਆ, ਸਵੇਰ ਤੋਂ ਟੁੱਟਣ ਦਾ ਨਾਂ ਨਹੀਂ ਲੈ ਰਹੀ। ਤੇ ਲੋਕ ਨੇ ਜਿਹੜੇ ਇਸ ਰੋਡ ਤੇ ਵੀ ਇਕੱਠ ਹੈ ਜਿਹੜਾ ਲੋਕਾਂ ਦਾ, ਸਮਰਥਕਾਂ ਦਾ, ਉਹ ਟੁੱਟਣ ਦਾ ਨਾਂ ਨਹੀਂ ਲੈ ਰਿਹਾ। ਜਿੱਧਰ ਵੀ ਦੇਖੋਗੇ ਗੱਡੀਆਂ ਹੀ ਗੱਡੀਆਂ ਨੇ, ਭਾਈ ਅੰਮ੍ਰਿ**ਤਪਾਲ ਸਿੰਘ ਦੇ ਝੰਡੇ ਲਾ ਕੇ ਇੱਥੇ ਜਿਹੜੇ ਸਮਰਥਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਰਾਜਵੀਰ ਸਿੰਘ, pro Punjab Tv, ਸ਼੍ਰੀ ਤਰਨਤਾਰਨ ਸਾਹਿਬ।